ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਅੱਜ ਦੇ ਮੌਸਮ ਦੀ, ਪਲੱਸ ਅਗਲੇ ਪੰਜ ਦਿਨਾਂ ਦੀ ਮੌਸਮ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ ਜੀ। ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਗਭਗ ਪੌਣੇ ਦਸ, ਸਾਢੇ ਨੌ ਦਾ ਟਾਈਮ ਹੋ ਰਿਹਾ, ਛੇ ਮਾਰਚ ਦੀ ਅੱਜ ਸਵੇਰ ਹੈ। ਇਸ ਵੇਲੇ ਜੇਕਰ ਤਸਵੀਰ ਦੇਖੀਏ ਤਾਂ ਲਗਭਗ ਉੱਤਰ ਭਾਰਤ ਦੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਹੈ। ਧੁੱਪ ਜਿਹੜੀ ਆ ਸਵੇਰ ਤੋਂ ਲੱਗ ਰਹੀ ਹੈ। ਬਹੁਤੇ ਖੇਤਰਾਂ ਦੇ ਵਿੱਚ ਧੁੱਪ ਇਸ ਵੇਲੇ ਲੱਗ ਰਹੀ ਹੈ, ਭਾਵੇਂ ਉਹ ਪੰਜਾਬ ਦੇ ਖੇਤਰ ਨੇ, ਹਰਿਆਣਾ, ਰਾਜਸਥਾਨ, ਮੱਧ ਪ੍ਰਦੇਸ਼, ਦਿੱਲੀ, ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਵਿੱਚ ਵੀ ਕੋਈ ਬੱਦਲਵਾਈ ਵਾਲਾ ਸਿਸਟਮ ਨਹੀਂ, ਧੁੱਪ ਸਾਰੇ ਖੇਤਰਾਂ ਦੇ ਵਿੱਚ ਲੱਗ ਰਹੀ ਹੈ। ਰਾਤਾਂ ਠੰਡੀਆਂ ਨੇ ਜੀ, ਹਾਲਾਂਕਿ ਬੀਤੀ ਰਾਤਾਂ ਦੇ ਮੁਕਾਬਲੇ ਟੈਂਪਰੇਚਰ ਇੱਕ ਦੋ ਡਿਗਰੀ ਜਿਹੜੀ ਆ ਤਾਂਹ ਨੂੰ ਗਏ ਨੇ। ਉੱਤਰ ਪੱਛਮ ਦੀਆਂ ਠੰਡੀਆਂ ਸੀਤ ਹਵਾਵਾਂ ਜਿਹੜੀਆਂ ਨੇ ਠਾਰ ਰਹੀਆਂ ਸੀ ਪਿਛਲੇ ਅਠਤਾਲੀ ਘੰਟਿਆਂ ਤੋਂ ਪੰਜਾਬ, ਹਰਿਆਣਾ, ਰਾਜਸਥਾਨ ਵਾਸੀਆਂ ਨੂੰ। ਸੋ ਇਹ ਹਵਾਵਾਂ ਕਿਤੇ ਕਿਤੇ ਥੋੜ੍ਹੀ ਘੱਟ ਰਫ਼ਤਾਰ 'ਤੇ ਚੱਲ ਰਹੀਆਂ ਨੇ, ਕਿਤੇ ਕਿਤੇ ਕੋਈ ਬਹੁਤੀ ਰਫ਼ਤਾਰ 'ਤੇ ਚੱਲ ਰਹੀਆਂ ਨੇ। ਤੀਹ ਚਾਲੀ ਕਿਲੋਮੀਟਰ ਰਫ਼ਤਾਰ 'ਤੇ ਪੰਜਾਬ ਦੇ ਵਿੱਚ ਹਵਾਵਾਂ ਚੱਲ ਰਹੀਆਂ ਸੀ ਬੀਤਿਆਂ ਘੰਟਿਆਂ ਦੇ ਦਰਮਿਆਨ। ਆਉਂਦੇ ਜੇਕਰ ਘੰਟੇ ਦੀ ਗੱਲ ਕਰੀਏ ਆਪਾਂ, ਯਾਨੀ ਕਿ ਅੱਜ ਵੀ ਉੱਤਰ ਪੱਛਮ ਦੀਆਂ ਹਵਾਵਾਂ ਉਸੇ ਤਰ੍ਹਾਂ ਚੱਲਣ ਦਾ ਅਨੁਮਾਨ ਹੈ, ਪਰ ਗਤੀ ਥੋੜ੍ਹੀ ਜਿਹੀ ਘੱਟ ਸਕਦੀ ਹੈ। ਕੱਲ੍ਹ ਚਾਲੀ ਕਿਲੋਮੀਟਰ ਰਫ਼ਤਾਰ 'ਤੇ ਚੱਲ ਰਹੀ ਸੀ, ਅੱਜ ਹੋ ਸਕਦਾ ਥੋੜ੍ਹੀ ਘੱਟ ਚੱਲੇ, ਪਰ ਹਵਾਵਾਂ ਹਵਾ ਜਿਹੜੀਆਂ ਨੇ ਉਸੇ ਤਰ੍ਹਾਂ ਚੱਲਦੀਆਂ ਰਹਿਣ ਦਾ ਅਨੁਮਾਨ ਹੈ। ਅਗਲੇ ਚੌਵੀ ਘੰਟੇ ਯਾਨੀ ਕਿ ਸੱਤ ਤਰੀਕ ਅਤੇ ਅੱਠ ਤਰੀਕ ਨੂੰ ਵੀ ਹਵਾਵਾਂ ਇਸੇ ਤਰ੍ਹਾਂ ਚੱਲਣ ਦਾ ਅਨੁਮਾਨ ਹੈ, ਪਰ ਕਿਤੇ ਕਿਤੇ ਰਫ਼ਤਾਰ ਦੇ ਵਿੱਚ ਕਮੀ ਆਏਗੀ। ਕੱਲ੍ਹ ਸ਼ਾਮ ਤੋਂ ਕਹਿ ਲਈਏ ਜਾਂ ਫਿਰ ਅੱਠ ਦੀ ਸਵੇਰ ਤੋਂ ਉਸੇ ਤਰ੍ਹਾਂ ਹਵਾਵਾਂ ਜ਼ਰੂਰ ਚੱਲਣਗੀਆਂ, ਪਰ ਗਤੀ ਦੇ ਵਿੱਚ ਥੋੜ੍ਹੀ ਜਿਹੜੀ ਕਮੀ ਆ ਸਕਦੀ ਹੈ। ਜਿੱਥੇ ਚਾਲੀ ਕਿਲੋਮੀਟਰ ਚੱਲ ਰਹੀ ਆ, ਉੱਥੇ ਹੁਣ ਪੰਦਰਾਂ ਵੀਹ ਕਿਲੋਮੀਟਰ ਰਫ਼ਤਾਰ 'ਤੇ ਚੱਲਣ ਦਾ ਅਨੁਮਾਨ ਹੈ। ਬੈਕ ਟੂ ਬੈਕ ਜੀ ਇੱਕ ਸਿਸਟਮ ਆ ਰਿਹਾ, ਜਿਹਦੀ ਅਸੀਂ ਅਪਡੇਟ ਤੁਹਾਨੂੰ ਦਿਆਂਗੇ, ਅਤੇ ਇਹ ਸਿਸਟਮ ਨੌ, ਦਸ, ਗਿਆਰਾਂ ਦੇ ਵਿਚਕਾਰ ਲੱਗਦਾ ਜਾਪ ਰਿਹਾ। ਹਲਕੇ ਜਿਹੀ ਇੱਕ ਸਿਸਟਮ ਹੀ ਹੈ ਇਹ, ਵੈਸਟਰਨ ਡਿਸਟਰਬੈਂਸ ਆ, ਪਰ ਬਹੁਤ ਘੱਟ ਲੈਵਲ ਦੀ ਹੈ। ਇਹ ਕਿਤੇ ਕਿਤੇ ਮਾਝਾ ਖੇਤਰ, ਦੁਆਬਾ ਖੇਤਰ ਦੇ ਵਿੱਚ ਹਲਕੀ ਕਣੀਆਂ ਜਿਹੀ ਸਿੱਟਦੀ ਹੋਈ ਅੱਗੇ ਪਹਾੜਾਂ ਵੱਲ ਨੂੰ ਕੂਚ ਕਰ ਜਾਣਾ ਇਸ ਸਿਸਟਮ ਨੇ। ਅਤੇ ਜਿਹੜੇ ਖੇਤਰ, ਜਿਹੜੇ ਜ਼ਿਲ੍ਹੇ ਕਵਰ ਹੋ ਸਕਦੇ ਨੇ, ਉਹਨਾਂ ਦੇ ਵਿੱਚ ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ ਦੇ ਕੁਛ ਉੱਤਰ ਪੂਰਬੀ ਖੇਤਰ, ਹੁਸ਼ਿਆਰਪੁਰ, ਨਵਾਂਸ਼ਹਿਰ, ਇਹਨਾਂ ਦੇ ਖੇਤਰ, ਸਾਰੇ ਖੇਤਰਾਂ ਦੇ ਵਿੱਚ ਮੀਂਹ ਨਹੀਂ ਪੈਣਗੇ। ਕਿਤੇ ਕਿਤੇ ਕੁਝ ਥਾਵਾਂ 'ਤੇ ਇਹ ਕਣੀਆਂ ਸਿੱਟਦਾ ਹੋਇਆ ਸਿਸਟਮ ਅੱਗੇ ਪਹਾੜਾਂ ਵੱਲ ਨੂੰ ਕੂਚ ਕਰ ਜਾਣਾ। ਬੱਦਲਵਾਈ ਮਾਝਾ ਦੁਆਬਾ ਖੇਤਰ ਦੇ ਬਹੁਤੇ ਵੱਡੇ ਖੇਤਰ ਨੂੰ ਜਿਹੜੀ ਆ ਕਵਰ ਕਰ ਸਕਦੀ ਹੈ। ਮਾਲਵੇ ਦੇ ਵੀ ਕੁਝ ਖੇਤਰਾਂ ਦੇ ਵਿੱਚ ਬੱਦਲਵਾਈ ਬਣ ਸਕਦੀ ਆ, ਪਰ ਮਾਲਵੇ ਦੇ ਕਿਸੇ ਵੀ ਖੇਤਰ ਦੇ ਵਿੱਚ ਮੀਂਹ ਦੇ ਆਸਾਰ ਨਹੀਂ ਹੈ। ਬਿਲਕੁਲ ਆਪਾਂ ਮੋਹਰ ਲਾ ਕੇ ਗੱਲ ਕਹਿ ਸਕਦੇ ਹਾਂ ਕਿ ਮਾਲਵੇ ਦਾ ਕੋਈ ਜ਼ਿਲ੍ਹਾ ਜਿੱਥੇ ਇੱਕ ਕਣੀ ਵੀ ਨਹੀਂ ਡਿੱਗੇਗੀ। ਮਾਝਾ ਦੁਆਬਾ ਦੇ ਵਿੱਚ ਕਣੀਆਂ ਡਿੱਗਣਗੀਆਂ, ਪੁਆਧ ਖੇਤਰ ਦੇ ਵਿੱਚ ਵੀ ਕਣੀਆਂ ਨਾ ਡਿੱਗਣ ਦੇ ਆਸਾਰ ਨੇ, ਅਤੇ ਬਾਕੀ ਲਗਭਗ ਇਹ ਹਲਕੇ ਜਿਹੇ ਸਿਸਟਮ ਹੀ ਹੈ, ਹਲਕਾ ਜਿਹਾ ਇਹ ਵੈਸਟਰਨ ਡਿਸਟਰਬੈਂਸ ਹੈ। ਇਸ ਤੋਂ ਬਾਅਦ ਇੱਕ ਵੱਡਾ ਸਿਸਟਮ ਆ ਰਿਹਾ ਜੀ, ਉਹਦੀ ਅਪਡੇਟ ਤੁਹਾਨੂੰ ਅਸੀਂ ਆਉਂਦੇ ਦਿਨਾਂ ਦੇ ਦਰਮਿਆਨ ਦਿਆਂਗੇ। ਫਿਲਹਾਲ ਮੌਸਮ ਵਿਭਾਗ ਵੱਲੋਂ ਹੁਣ ਕਿਸੇ ਤਰ੍ਹਾਂ ਦੇ ਅਲਰਟ ਨਹੀਂ, ਕੋਈ ਕਿਸੇ ਤਰ੍ਹਾਂ ਦੀ ਚੇਤਾਵਨੀ ਨਹੀਂ। ਅਗਲੇ ਪੰਜ ਦਿਨ ਮੌਸਮ ਬਿਲਕੁਲ ਸਾਫ਼ ਹੈ। ਧੁੱਪਾਂ ਵਾਲੇ ਮੁਕਾਬਲੇ ਤੋਂ ਟੈਂਪਰੇਚਰ ਤਾਂਹ ਨੂੰ ਜਾ ਰਹੇ ਨੇ। ਅਗੇਤੀ ਗਰਮੀ ਜਿਹੜੀ ਆ ਉਹ ਸ਼ੁਰੂ ਹੋ ਚੁੱਕੀ ਹੈ। ਗਰਮੀ ਵਾਲੇ ਦਿਨ ਹੁਣ ਕਹਿ ਸਕਦੇ ਹਾਂ ਦਿਨ ਦੇ ਵਿੱਚ ਨਿੱਘ ਬਹੁਤ ਜ਼ਿਆਦਾ ਮਹਿਸੂਸ ਹੁੰਦਾ, ਗਰਮੀ ਵਾਲੀ ਫੀਲ ਆਉਣੀ ਸ਼ੁਰੂ ਹੋ ਚੁੱਕੀ ਹੈ। ਟੈਂਪਰੇਚਰ ਜਿਹੜੇ ਉੱਤੇ ਨੂੰ ਚੜ੍ਹਦੇ ਹੋਏ ਨੇ, ਅਠਾਈ ਤੋਂ ਲੈ ਕੇ ਤੀਹ ਦੇ ਵਿਚਕਾਰ ਟੈਂਪਰੇਚਰ ਪਹੁੰਚ ਚੁੱਕੇ ਨੇ ਕੁਝ ਖੇਤਰਾਂ ਦੇ ਵਿੱਚ। ਆਉਂਦੇ ਦਿਨਾਂ ਦੇ ਵਿੱਚ ਇਹਨਾਂ ਦੇ ਵਿੱਚ ਹੋਰ ਵਾਧਾ ਹੋਏਗਾ, ਅਤੇ ਜਿਹੜਾ ਦਸ ਵਾਲਾ ਸਿਸਟਮ ਹੈ ਇਹਦੀ ਵੀ ਅਪਡੇਟ ਤੁਹਾਨੂੰ ਆਉਂਦੇ ਦਿਨਾਂ ਤੱਕ ਦਿੰਦੇ ਰਵਾਂਗੇ, ਜਿਹੜਾ ਅੱਗੇ ਪਿੱਛੇ ਕੋਈ ਹਿਸਾਬ ਕਿਤਾਬ ਹੁੰਦਾ। ਅਤੇ ਜਿਹੜਾ ਇੱਕ ਸਿਸਟਮ ਵੱਡੇ ਏਰੀਆ ਨੂੰ ਕਵਰ ਕਰੇਗਾ, ਉਹਦੀ ਅਪਡੇਟ ਤੁਹਾਨੂੰ ਅਸੀਂ ਆਉਂਦੇ ਕੁਛ ਦਿਨਾਂ ਤੱਕ ਜਿਹੜੀ ਕਲੀਅਰ ਕਰਕੇ ਸਟੀਕ ਅਨੁਮਾਨ ਤੁਹਾਨੂੰ ਦੱਸਾਂਗੇ। ਇਜਾਜ਼ਤ ਦਿਓ ਜੀ, ਸ਼ੁਕਰੀਆ, ਧੰਨਵਾਦ।